ਪਿਛਲੇ ਸਮੇਂ ਦੌਰਾਨ ਬੈਂਕ ਆਫ ਕੈਨੇਡਾ ਦੇ ਵੱਲੋਂ ਇੰਟਰਸਟ ਰੇਟ ਘਟਾਏ ਗਏ ਹੈ, ਜਿਸ ਦੇ ਨਾਲ ਸ਼ਹਿਰਾਂ ਦੇ ਵਿੱਚ ਜੋ ਲੋਕ Mortgage ਦੇ ਲਈ ਐਲੀਜੀਬਲ ਨਹੀਂ ਹੋ ਰਹੇ ਸਨ, ਉਹਨਾਂ ਦੇ ਲਈ ਰਾਹਤ ਦੱਸੀ ਜਾ ਰਹੀ ਹੈ। ਅੰਕੜਿਆਂ ਦੇ ਮੁਤਾਬਕ ਵੱਡੇ ਸ਼ਹਿਰਾਂ ਦੇ ਵਿੱਚ ਬੇਸ਼ੱਕ ਘਰਾਂ ਦੀਆਂ ਕੀਮਤਾਂ ਕੁਝ ਘਟੀਆਂ ਨੇ, ਪਰ ਨਾਲੋਂ ਨਾਲ ਇੰਟਰਸਟ ਰੇਟ ਘਟਣ ਦੇ ਨਾਲ ਜੋ ਇਨਕਮ Mortgage ਵਾਸਤੇ ਐਲੀਜੀਬਲ ਹੋਣ ਵਾਸਤੇ ਚਾਹੀਦੀ ਹੈ, ਉਹਦੇ 'ਚ ਵੀ ਗਿਰਾਵਟ ਨਜ਼ਰ ਆ ਰਹੀ ਹੈ। ਪਿਛਲੇ ਸਮੇਂ ਦੌਰਾਨ ਵਧੇ ਹੋਏ ਇੰਟਰਸਟ ਰੇਟਸ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਆਪਣੀ Mortgage approve ਕਰਾਉਣ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਇਸ ਸਮੇਂ ਹਾਲਾਤ ਸਾਜ਼ਗਾਰ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤਾਜ਼ਾ ਨੰਬਰਾਂ ਦੇ ਅਨੁਸਾਰ ਜਿਹੜੇ ਲੋਕ Mortgage ਦੇ ਲਈ ਐਲੀਜੀਬਲ ਹੁੰਦੇ ਨੇ, ਉਹਨਾਂ ਦੀ ਇਨਕਮ ਦੇ ਵਿੱਚ ਗਿਰਾਵਟ ਆਈ ਹੈ। ਭਾਵ ਕਿ ਟੋਰਾਂਟੋ ਦੇ ਵਿੱਚ ਜੁਲਾਈ ਦੇ ਵਿੱਚ ਦੋ ਲੱਖ ਅੱਠ ਹਜ਼ਾਰ ਨੌ ਸੌ ਪੰਜਾਹ ਡਾਲਰ ਦੀ ਇਨਕਮ ਦੇ ਨਾਲ ਵਿਅਕਤੀ Mortgage ਦੇ ਲਈ ਐਲੀਜੀਬਲ ਹੋ ਸਕਦਾ, ਜਦਕਿ ਜੂਨ ਦੇ ਵਿੱਚ ਇਹ ਇਨਕਮ ਦੋ ਲੱਖ ਚੌਦਾਂ ਹਜ਼ਾਰ ਤਿੰਨ ਸੌ ਸੱਠ ਡਾਲਰ ਸੀ। ਇਸ ਵਿੱਚ ਚੁਰੰਜਾ ਸੌ ਦਸ ਡਾਲਰ ਦੀ ਗਿਰਾਵਟ ਆਈ ਹੈ। ਵੈਨਕੂਵਰ ਦੇ ਵਿੱਚ ਦੋ ਲੱਖ ਇਕੱਤੀ ਹਜ਼ਾਰ ਸੱਤ ਸੌ ਜੂਨ ਦੇ ਵਿੱਚ ਨੰਬਰ ਸੀ, ਪਰ ਜੁਲਾਈ 'ਚ ਦੋ ਲੱਖ ਛੱਬੀ ਹਜ਼ਾਰ ਛੇ ਸੌ ਅੱਸੀ ਡਾਲਰ ਦੀ ਇਨਕਮ ਵਾਲਾ ਵਿਅਕਤੀ ਇੱਕ ਘਰ ਦੇ ਲਈ ਐਲੀਜੀਬਲ ਹੋ ਸਕਦਾ ਹੈ। ਇਸ ਤੋਂ ਇਲਾਵਾ ਜੇਕਰ ਕੈਲਗਰੀ ਦੀ ਗੱਲ ਕਰੀਏ ਤਾਂ ਉੱਥੇ ਇੱਕ ਲੱਖ ਵੀਹ ਹਜ਼ਾਰ ਇਨਕਮ ਤੋਂ ਘੱਟ ਕੇ ਹੁਣ ਇੱਕ ਲੱਖ ਅਠਾਰਾਂ ਹਜ਼ਾਰ ਨੌ ਸੌ ਅੱਸੀ ਡਾਲਰ ਦੀ ਇਨਕਮ ਵਾਲਾ ਵਿਅਕਤੀ Mortgage ਦੇ ਲਈ ਐਲੀਜੀਬਲ ਹੋ ਸਕਦਾ ਹੈ। Mortgage ਦੇ ਲਈ ਐਲੀਜੀਬਲ ਹੋਣ ਦੇ ਲਈ ਘਰਾਂ ਦੀਆਂ ਕੀਮਤਾਂ ਵੀ ਮਹੱਤਵਪੂਰਨ ਨੇ। ਟੋਰਾਂਟੋ ਦੇ ਵਿੱਚ ਐਵਰੇਜ ਘਰ ਦੀ ਕੀਮਤ ਦਸ ਲੱਖ ਸਤਾਨਵੇਂ ਹਜ਼ਾਰ ਤਿੰਨ ਸੌ ਡਾਲਰ ਹੈ, ਜਦਕਿ ਵੈਨਕੂਵਰ ਦੇ ਵਿੱਚ ਐਵਰੇਜ ਘਰ ਦੀ ਕੀਮਤ ਗਿਆਰਾਂ ਲੱਖ ਸਤਾਨਵੇਂ ਹਜ਼ਾਰ ਸੱਤ ਸੌ ਡਾਲਰ ਹੈ। ਇਸ ਢੰਗ ਦੇ ਨਾਲ ਕੈਲਗਰੀ ਦੇ ਵਿੱਚ ਪੰਜ ਲੱਖ ਅਠਾਸੀ ਹਜ਼ਾਰ ਛੇ ਸੌ ਡਾਲਰ ਤੇ ਐਡਮਿੰਟਨ ਦੇ ਵਿੱਚ ਤਿੰਨ ਲੱਖ ਨੜਿਨਵੇਂ ਹਜ਼ਾਰ ਸੱਤ ਸੌ ਡਾਲਰ ਹੈ ਤੇ ਉਸੇ ਤਹਿਤ ਹੀ ਵਿਅਕਤੀ ਨੂੰ ਐਲੀਜੀਬਲ ਹੋਣ ਦੇ ਲਈ ਇਨਕਮ ਦੀ ਜ਼ਰੂਰਤ ਹੁੰਦੀ ਹੈ। ਦੂਜੇ ਪਾਸੇ ਬੈਂਕ ਦੇ ਵੱਲੋਂ ਬੇਸ਼ੱਕ ਇੰਟਰਸਟ ਰੇਟ ਦੇ ਵਿੱਚ ਦੋ ਕੱਟ ਲਗਾਏ ਗਏ ਨੇ, ਪਰ ਇਸ ਦੇ ਬਾਵਜੂਦ ਵੀ ਘਰਾਂ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ ਜਾਰੀ ਹੈ, ਲਿਸਟਿੰਗ ਵੱਧ ਰਹੀ ਹੈ ਤੇ ਸੇਲਜ਼ ਉਸ ਢੰਗ ਦੇ ਨਾਲ ਨਹੀਂ ਵਧੀਆਂ। ਬਹੁਤ ਸਾਰੇ ਰੀਅਲਟਰਸ ਦਾ ਮੰਨਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵੱਲੋਂ ਜਦੋਂ ਇੰਟਰਸਟ ਰੇਟ ਦੇ ਵਿੱਚ ਲਗਾਤਾਰ ਕੱਟ ਲਗਾਏ ਜਾਣਗੇ ਤਾਂ ਉਸ ਦੇ ਨਾਲ ਸੇਲਜ਼ ਜ਼ਰੂਰ ਇਨਕਰੀਜ਼ ਹੋਣਗੀਆਂ, ਪਰ ਪਿਛਲੇ ਸਮੇਂ ਦੌਰਾਨ ਲਿਸਟਿੰਗ ਦਾ ਰੁਝਾਨ ਵਧਿਆ ਅਤੇ ਲੋਕ Mortgage ਦਾ ਭੁਗਤਾਨ ਕਰਨ ਤੋਂ ਔਖੇ ਦਿਖਾਈ ਦੇ ਰਹੇ ਨੇ ਤੇ ਫਸਟ ਟਾਈਮ ਹੋਮ ਬਾਇਰਸ ਜਾਂ ਨਵੇਂ ਘਰ ਖਰੀਦਣ ਵਾਲਿਆਂ ਦੇ ਲਈ Mortgage ਵਾਸਤੇ ਐਲੀਜੀਬਲ ਹੋਣਾ ਮੁਸ਼ਕਲ ਹੈ, ਪਰ ਹੁਣ ਇੰਟਰਸਟ ਰੇਟ ਦੇ ਵਿੱਚ ਲੱਗੇ ਕੱਟ ਤੋਂ ਬਾਅਦ ਕੁਝ ਰਾਹਤ ਜ਼ਰੂਰ ਮਹਿਸੂਸ ਕੀਤੀ ਜਾ ਰਹੀ ਹੈ। ਡੈਮੋਕ੍ਰੈਟਿਕ ਪਾਰਟੀ ਦੀ ਨੈਸ਼ਨਲ ਕਨਵੈਨਸ਼ਨ ਚੱਲ ਰਹੀ ਹੈ। ਇਸੇ ਦੌਰਾਨ ਕੈਨੇਡਾ ਦੀ ਐਮਬੈਸਡਰ ਦੇ ਵੱਲੋਂ ਆਖਿਆ ਗਿਆ ਕਿ ਜੇਕਰ ਕਮਲਾ ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ ਤਾਂ ਕੈਨੇਡਾ ਦੇ ਨਾਲ ਸੁਖਾਵੇਂ ਰਿਸ਼ਤਿਆਂ ਦੇ ਲਈ ਇਹ ਸ਼ੁਭ ਸੰਕੇਤ ਹੋਏਗਾ, ਜਿਨ੍ਹਾਂ ਆਖਿਆ ਕਿ ਕਮਲਾ ਹੈਰਿਸ ਦੀ ਆਈਡੀਓਲੋਜੀ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਨਜ਼ਦੀਕੀ ਸਬੰਧ ਦੋਵੇਂ ਮੁਲਕਾਂ ਦੀ ਤਰੱਕੀ ਦੇ ਲਈ ਸਹਾਈ ਸਿੱਧ ਹੋਣਗੇ। ਅਮਰੀਕਾ ਦੇ ਵਿੱਚ ਇਸ ਸਾਲ ਫੈਡਰਲ ਇਲੈਕਸ਼ਨ ਨੇ ਤੇ ਫੈਡਰਲ ਇਲੈਕਸ਼ਨਸ ਤੋਂ ਪਹਿਲਾਂ ਕੈਨੇਡਾ ਦੇ ਲਈ ਕਿਹੜੀ ਧਿਰ ਚੰਗੀ ਹੋ ਸਕਦੀ ਹੈ, ਇਸ ਨੂੰ ਲੈ ਕੇ ਚਰਚਾਵਾਂ ਜਾਰੀ ਨੇ। ਮੰਨਿਆ ਜਾਂਦਾ ਕਿ ਮੌਜੂਦਾ ਲਿਬਰਲ ਸਰਕਾਰ ਦੇ ਲਈ ਜੇਕਰ ਡੈਮੋਕ੍ਰੈਟਿਕ ਪਾਰਟੀ ਦੁਬਾਰਾ 'ਚ ਸੱਤਾ 'ਚ ਆਉਂਦੀ ਹੈ ਤੇ ਇਹ ਚੰਗਾ ਰਹੇਗਾ, ਕਿਉਂਕਿ ਰਿਪਬਲਿਕਨਸ, ਖਾਸ ਕਰਕੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਲਿਬਰਲ ਪਾਰਟੀ ਦੇ ਸਬੰਧ ਹਿਸਟਰੀ ਦੇ ਵਿੱਚ ਬਹੁਤੇ ਚੰਗੇ ਨਹੀਂ ਰਹੇ। ਅਮਰੀਕਾ ਦੇ ਵਿੱਚ ਕੈਨੇਡਾ ਦੀ ਰਾਜਦੂਤ ਅਨੁਸਾਰ ਅਮਰੀਕੀ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਕੈਨੇਡਾ ਦੇ ਲਈ ਨਰਮ ਰੁੱਖ ਰੱਖਦੀ ਹੈ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਉਹਨਾਂ ਦੇ ਵਧੀਆ ਸੰਬੰਧ ਨੇ। ਕ੍ਰਿਸਟਨ ਹਿਲਮੈਨ ਨੇ ਇਹ ਟਿੱਪਣੀ ਸ਼ਿਕਾਗੋ 'ਚ ਚੱਲ ਰਹੀ ਡੈਮੋਕ੍ਰੈਟਿਕ ਨੈਸ਼ਨਲ ਕਨਵੈਨਸ਼ਨ ਮੌਕੇ ਕੀਤੀ, ਜਿੱਥੇ ਕਿ ਕਮਲਾ ਹੈਰਿਸ ਨੂੰ ਅਧਿਕਾਰਤ ਤੌਰ ਤੇ ਰਾਸ਼ਟਰਪਤੀ ਅਹੁਦੇ ਦਾ ਉਮੀਦਵਾਰ ਐਲਾਨਿਆ ਜਾਣਾ ਹੈ। ਹਿਲਮੈਨ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੇ ਇੱਥੋਂ ਦੇ ਤਜਰਬੇ ਕਾਰਨ ਕੈਨੇਡਾ ਪ੍ਰਤੀ ਉਹਨਾਂ ਦਾ ਰੁੱਖ ਨਰਮ ਹੈ। ਮੈਨੂੰ ਲੱਗਦਾ ਹੈ ਕਿ ਉਹ ਕੈਨੇਡਾ ਲਈ ਨਰਮ ਰੁੱਖ ਰੱਖਦੇ ਨੇ, ਕਿਉਂਕਿ ਉਹ ਕੈਲੀਫੋਰਨੀਆ ਤੋਂ ਨੇ ਤੇ ਕੈਲੀਫੋਰਨੀਆ ਦਾ ਕੈਨੇਡਾ ਦੇ ਨਾਲ ਬਹੁਤ ਮਜ਼ਬੂਤ ਰਿਸ਼ਤਾ ਹੈ ਤੇ ਕਈ ਪੱਖਾਂ ਤੋਂ ਸਾਡੀ ਵਿਚਾਰਧਾਰਾ ਵੀ ਮਿਲਦੀ ਹੈ। ਜਦੋਂ ਕਿ ਹੈਰਿਸ ਬਾਰਾਂ ਸਾਲ ਦੀ ਸੀ ਤਾਂ ਉਹ ਆਪਣੀ ਭੈਣ ਅਤੇ ਮਾਂ ਦੇ ਨਾਲ ਕੈਲੀਫੋਰਨੀਆ ਤੋਂ ਮੌਂਟਰੀਅਲ ਆਏ ਸਨ, ਜਿੱਥੇ ਹੈਰਿਸ ਦੀ ਮਾਂ ਨੂੰ ਮੈਕਗਿਲ ਯੂਨੀਵਰਸਿਟੀ ਵਿੱਚ ਪੜ੍ਹਾਉਣ ਅਤੇ ਜੂਇਸ਼ ਜਨਰਲ ਹਸਪੀਟਲ ਵਿੱਚ ਖੋਜ ਕਰਨ ਦੀ ਨੌਕਰੀ ਮਿਲੀ ਸੀ। ਹੈਰਿਸ ਪੰਜ ਸਾਲ ਮੌਂਟਰੀਅਲ ਵਿੱਚ ਰਹੇ ਨੇ ਤੇ ਉੱਨੀ ਸੌ ਇਕਿਆਸੀ ਦੇ ਵਿੱਚ ਵੈਸਟ ਮਾਊਂਟ ਹਾਈ ਸਕੂਲ ਤੋਂ ਗ੍ਰੈਜੂਏਟ ਹੋਏ ਸਨ। ਹਿਲਮੈਨ ਨੇ ਉਦਾਹਰਨ ਵਜੋਂ ਹੈਰਿਸ ਦੇ ਕਲਾਈਮੇਟ ਚੇਂਜ ਨਾਲ ਲੜਨ ਸੰਬੰਧੀ ਨੀਤੀਆਂ ਅਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਬਰਾਬਰਤਾ ਦੇ ਸਿਧਾਂਤ ਦੀ ਗੱਲ ਸੰਬੰਧੀ ਨੇੜਤਾ ਦੀ ਗੱਲ ਕੀਤੀ ਗਈ ਹੈ। ਹਿਲਮੈਨ ਨੇ ਕਿਹਾ ਕਿ ਹੈਰਿਸ ਦਾ ਪ੍ਰਧਾਨ ਮੰਤਰੀ ਨਾਲ ਬਹੁਤ ਵਧੀਆ ਰਿਸ਼ਤਾ ਹੈ ਅਤੇ ਇਹ ਅੱਗੇ ਵੀ ਦੋਵੇਂ ਮੁਲਕਾਂ ਦੇ ਲਈ ਸਹੀ ਹੋ ਸਕਦਾ ਜੇਕਰ ਉਹ ਰਾਸ਼ਟਰਪਤੀ ਚੁਣੇ ਜਾਂਦੇ ਨੇ। ਪਰ ਦੂਜੇ ਪਾਸੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ ਵੀ ਇਹ ਚਰਚਾਵਾਂ ਨੇ ਕਿ ਪਿਛਲੇ ਸਮੇਂ ਦੌਰਾਨ ਖਾਸ ਕਰ ਫ੍ਰੀ ਨਾਫਟਾ ਡੀਲ ਅਤੇ ਲੰਬਰ ਐਲੂਮੀਨੀਅਮ ਦੇ ਉੱਪਰ ਟੈਰਿਫ ਵਧਾਉਣ ਦੇ ਮੁੱਦਿਆਂ ਨੂੰ ਲੈ ਕੇ ਖਿੱਚੋਤਾਣ ਜਾਰੀ ਰਹੀ ਹੈ ਅਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਲਈ ਕਾਫੀ ਜਦੋਜਹਿਦ ਕੈਨੇਡਾ ਅਤੇ ਮੈਕਸੀਕੋ ਨੂੰ ਕਰਨੀ ਪਈ ਸੀ। ਬੇਸ਼ੱਕ ਅਮਰੀਕਾ ਦੇ ਵਿੱਚ ਇਲੈਕਸ਼ਨਸ ਤੇ ਕੀ ਰਿਜ਼ਲਟ ਰਹਿੰਦੇ ਨੇ, ਉਹਦਾ ਸਿੱਧੇ ਰੂਪ 'ਚ ਕੈਨੇਡਾ ਤੇ ਅਸਰ ਜ਼ਰੂਰ ਪਏਗਾ, ਕਿਉਂਕਿ ਦੋਵੇਂ ਮੁਲਕਾਂ ਦੀਆਂ ਟ੍ਰੇਡ ਅਤੇ ਸਮਾਜਿਕ ਟਾਈਜ਼ ਬਹੁਤ ਡੂੰਘੀਆਂ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।